Dainik Savera ਟੀਵੀ ਵੇਖ ਰਹੇ ਹੋ ਤੁਸੀਂ। ਤਸਵੀਰਾਂ ਬਟਾਲਾ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਬਟਾਲਾ ਦੇ ਵਿੱਚ ਪੁਲਿਸ ਦੇ ਵੱਲੋਂ ਸਪੈਸ਼ਲ ਚੈਕਿੰਗ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਕਿਸੇ ਵੀ ਤਰ੍ਹਾਂ ਦੀ ਅਪਰਾਧਿਕ ਗਤੀਵਿਧੀ ਨਾ ਵਾਪਰੇ, ਉਸ ਨੂੰ ਲੈ ਕੇ ਲਗਾਤਾਰ ਹੀ ਪੰਜਾਬ ਪੁਲਿਸ ਅਲਰਟ ਤੇ ਹੈ ਤੇ ਹੁਣ ਬਟਾਲਾ ਪੁਲਿਸ ਦੇ ਵੱਲੋਂ ਵੀ ਸਪੈਸ਼ਲ ਚੈਕਿੰਗ ਕੀਤੀ ਗਈ ਤੇ ਇਸ ਦੌਰਾਨ ਮੋਟਰਸਾਈਕਲ ਤੇ ਮੂੰਹ ਢੱਕ ਕੇ ਘੁੰਮ ਰਹੇ ਲੋਕਾਂ ਨੂੰ ਰੋਕਿਆ ਗਿਆ ਤੇ ਜਿਨ੍ਹਾਂ ਦੇ ਕਾਗਜ਼ ਪੂਰੇ ਨਹੀਂ ਸੀਗੇ, ਉਹਨਾਂ ਦਾ ਮੋਟਾ ਚਲਾਨ ਵੀ ਕੱਟਿਆ ਗਿਆ ਹੈ। ਤਾਂ ਲਗਾਤਾਰ ਹੀ ਪੰਜਾਬ ਪੁਲਿਸ ਦੇ ਵੱਲੋਂ ਸਰਚ ਅਭਿਆਨ ਚਲਾਏ ਜਾ ਰਹੇ ਨੇ, ਚੈਕਿੰਗ ਅਭਿਆਨ ਚਲਾਏ ਜਾ ਰਹੇ ਨੇ ਤੇ ਹੁਣ ਬਟਾਲਾ ਦੇ ਵਿੱਚ ਵੀ ਇਹ ਸਪੈਸ਼ਲ ਚੈਕਿੰਗ ਕੀਤੀ ਗਈ ਹੈ ਤੇ ਇਸ ਦੌਰਾਨ ਪੁਲਿਸ ਦੇ ਵੱਲੋਂ ਲੋਕਾਂ ਨੂੰ ਰੋਕ ਕੇ ਉਹਨਾਂ ਦੀ ਤਲਾਸ਼ੀ ਲਈ ਗਈ ਹੈ ਤੇ ਨਾਲ ਹੀ ਮੋਟਰਸਾਈਕਲ ਤੇ ਮੂੰਹ ਬੰਨ੍ਹ ਕੇ ਘੁੰਮ ਰਹੇ ਲੋਕਾਂ ਨੂੰ ਵੀ ਰੋਕਿਆ ਗਿਆ ਹੈ, ਕਿਉਂਕਿ ਅਕਸਰ ਹੀ ਅਜਿਹੀਆਂ ਘਟਨਾਵਾਂ ਵੇਖਣ ਨੂੰ ਮਿਲ ਰਹੀਆਂ ਨੇ ਜਿੱਥੇ ਨੌਜਵਾਨਾਂ ਦੇ ਵੱਲੋਂ ਮੂੰਹ ਬੰਨ੍ਹ ਕੇ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਸ ਦੇ ਚਲਦਿਆਂ ਹੁਣ ਬਟਾਲਾ ਪੁਲਿਸ ਦੇ ਵੱਲੋਂ ਇਹ ਸਪੈਸ਼ਲ ਚੈਕਿੰਗ ਕੀਤੀ ਗਈ ਹੈ ਤੇ ਇਸ ਦੌਰਾਨ ਮੋਟਰਸਾਈਕਲ ਤੇ ਮੂੰਹ ਬੰਨ੍ਹ ਕੇ ਘੁੰਮ ਰਹੇ ਲੋਕਾਂ ਨੂੰ ਰੋਕਿਆ ਗਿਆ ਹੈ ਤੇ ਜਿਨ੍ਹਾਂ ਦੇ ਕਾਗਜ਼ ਪੂਰੇ ਨਹੀਂ ਸਨ, ਉਹਨਾਂ ਦਾ ਮੋਟਾ ਚਲਾਨ ਵੀ ਕੱਟਿਆ ਗਿਆ ਹੈ। ਤਾਂ ਲਗਾਤਾਰ ਹੀ ਇਹ ਚੈਕਿੰਗ ਅਭਿਆਨ ਜਿਹੜੇ ਨੇ ਪੰਜਾਬ ਪੁਲਿਸ ਦੇ ਵੱਲੋਂ ਕੀਤੇ ਜਾ ਰਹੇ ਨੇ ਤਾਂ ਜੋ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਅਪਰਾਧਿਕ ਗਤੀਵਿਧੀ ਨਾ ਵਾਪਰੇ, ਉਸ ਨੂੰ ਲੈ ਕੇ ਪੰਜਾਬ ਪੁਲਿਸ ਪੱਬਾਂ ਭਾਰ ਹੈ। ਤੇ ਇਸ ਮੌਕੇ ਸਾਡੇ ਸਹਿਯੋਗੀ ਸਰਵਨ ਸਾਡੇ ਨਾਲ ਜੁੜੇ ਹੋਏ ਨੇ, ਤਾਂ ਸਿੱਧਾ ਤੁਹਾਨੂੰ ਲੈ ਚਲਦੇ ਹਾਂ ਬਟਾਲਾ, ਜਿੱਥੇ ਪੁਲਿਸ ਦੇ ਵੱਲੋਂ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ ਤੇ ਆਉਣ ਜਾਣ ਵਾਲੇ ਵਾਹਨਾਂ ਨੂੰ ਰੋਕਿਆ ਜਾ ਰਿਹਾ ਹੈ ਤੇ ਉਹਨਾਂ ਦੀ ਤਲਾਸ਼ੀ ਲਈ ਜਾ ਰਹੀ ਹੈ।
ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਅੱਜ ਬਟਾਲਾ ਪੁਲਿਸ ਵੱਲੋਂ ਜਿਹੜੀ ਹੈ ਸਪੈਸ਼ਲ ਨਾਕੇਬੰਦੀ ਕੀਤੀ ਗਈ ਆ ਔਰ ਜਿਨ੍ਹਾਂ ਲੋਕਾਂ ਨੇ ਮੂੰਹ ਬੰਨ੍ਹ ਕੇ ਵਹੀਕਲ ਚਲਾ ਰਹੇ ਆ, ਉਹਨਾਂ ਨੂੰ ਚੈੱਕ ਕੀਤਾ ਗਿਆ ਔਰ ਸਾਫ ਤਾੜਨਾ ਦਿੱਤੀ ਕੀਤੀ ਗਈ ਹੈ ਕਿ ਮੂੰਹ ਬੰਨ੍ਹ ਕੇ ਵਹੀਕਲ ਨਾ ਚਲਾਉਣ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੇਖਿਆ ਜਾ ਸਕਦਾ ਕਿ ਬਹੁਤ ਸਾਰੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਮੂੰਹ ਬੰਨ੍ਹ ਕੇ ਆਉਂਦੇ ਆ ਔਰ ਬੜੇ ਆਰਾਮ ਦੇ ਨਾਲ ਜਿਹੜਾ ਵਾ ਉਹ ਨਿਕਲ ਜਾਂਦੇ ਸੀ ਔਰ ਬਹੁਤ ਸਾਰੇ ਸੀਸੀਟੀਵੀ ਕੈਮਰੇ ਵੀ ਸਾਹਮਣੇ ਤਸਵੀਰਾਂ ਆਈਆਂ ਸਨ, ਜਿਨ੍ਹਾਂ ਦੇ ਵਿੱਚ ਪਛਾਣਨਾ ਥੋੜਾ ਮੁਸ਼ਕਲ ਹੋ ਜਾਂਦਾ ਸੀ ਕਿ ਮੂੰਹ ਬੰਨ੍ਹਦੇ ਵਾਲੇ ਵਿਅਕਤੀ ਜਿਹੜੇ ਹੈ ਕੌਣ ਆ। ਦੂਸਰੇ ਬੰਨੇ ਗੱਲ ਕੀਤੀ ਜਾਵੇ ਤੇ ਚੋਰੀਆਂ ਬਹੁਤ ਜ਼ਿਆਦਾ ਹੋ ਰਹੀਆਂ ਸਨ ਔਰ ਚੋਰ ਜਿਹੜੇ ਆ ਲੈ ਕੇ ਵਾਹਨਾਂ ਨੂੰ ਚਲੇ ਜਾਂਦੇ ਆ ਔਰ ਕਾਗਜ਼ ਪੱਤਰ ਜਿਹੜੇ ਆ ਉਹਨਾਂ ਕੋਲ ਪੂਰੇ ਨਹੀਂ ਹੁੰਦੇ। ਉਸ ਚੀਜ਼ ਦੀ ਵੀ ਚੈਕਿੰਗ ਕੀਤੀ ਗਈ ਆ ਤਾਂ ਜੋ ਕਿਸੇ ਵੀ ਵਿਅਕਤੀ ਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਸਾਡੇ ਨਾਲ ਨੇ ਸਰ ਸਰਦਾਰ ਰਜਿੰਦਰ ਸਿੰਘ ਜੀ, ਆਪਾਂ ਗੱਲਬਾਤ ਕਰਾਂਗੇ। ਸਰ, ਅੱਜ ਸਪੈਸ਼ਲ ਨਾਕੇਬੰਦੀ ਕੀਤੀ ਗਈ ਆ ਔਰ ਕਾਗਜ਼ ਚੈੱਕ ਕੀਤੇ ਗਏ ਆ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਆਪਣੇ ਬਟਾਲਾ ਆਪਣੇ ਐਸਆਈ ਸਾਹਿਬ ਵੱਲੋਂ ਤੇ ਟ੍ਰੈਫਿਕ ਇੰਚਾਰਜ ਬਟਾਲਾ ਵੱਲੋਂ ਤੇ ਸਰ ਆਪਣੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਆ। ਇਹਨਾਂ ਦੇ ਚੈੱਕ ਕੀਤੇ ਗਏ, ਅਧੂਰੇ ਕਾਗਜ਼ ਪੂਰੇ, ਜਿਹਨਾਂ ਦੇ ਕਾਗਜ਼ ਚਲਾਨ ਕੀਤੇ ਗਏ ਆ, ਜਿਹਨਾਂ ਦੇ ਕਾਗਜ਼ ਅਧੂਰੇ ਆ ਚਲਾਨ ਕੀਤੇ ਗਏ ਆ ਔਰ ਚਲਾਨ ਵੀ ਮੌਕੇ ਤੇ ਕੀਤੇ ਆ। ਔਰ ਜਿਨ੍ਹਾਂ ਨੇ ਮੂੰਹ ਬੰਨ੍ਹ ਕੇ ਸ਼ਹਿਰ ਦੇ ਵਿੱਚ ਵੜਦੇ ਨੇ, ਉਹਨਾਂ ਤਾੜਨਾ ਕੀਤੀ ਗਈ ਆ ਵੀ ਸ਼ਹਿਰ ਦੇ ਵਿੱਚ ਮੂੰਹ ਬੰਨ੍ਹ ਕੇ ਨਹੀਂ ਮੋਟਰਸਾਈਕਲ ਚਲਾਉਣਾ, ਕਿਉਂਕਿ ਪਿਛਲੇ ਹਫ਼ਤੇ ਜੋ ਪੰਜਾਬ 'ਚ ਵਾਰਦਾਤਾਂ, ਬਟਾਲੇ 'ਚ ਵਾਰਦਾਤਾਂ ਬਹੁਤ ਜ਼ਿਆਦਾ ਹੋ ਗਈਆਂ ਸੀ। ਜਿਹੜਾ ਮੂੰਹ ਬੰਨ੍ਹ ਕੇ ਆ ਕੇ ਸ਼ਰਾਰਤੀ ਅਨਸਰ ਕੋਈ ਵਾਰਦਾਤ ਕਰ ਦਿੰਦਾ, ਬਾਅਦ 'ਚ ਉਹ ਸਮਝ ਨਹੀਂ ਆਉਂਦਾ ਤੇ ਇਹ ਕਰਕੇ ਉਹਨਾਂ ਨੂੰ ਅਸੀਂ ਤਾੜਨਾ ਕੀਤੀ ਆ ਵੀ ਬਿਲਕੁਲ ਸ਼ਹਿਰ ਦੇ ਵਿੱਚ ਜਿਹੜਾ ਮੂੰਹ ਬੰਨ੍ਹ ਕੇ ਨਹੀਂ ਗਾ ਤੁਸੀਂ ਵਹੀਕਲ ਚਲਾਉਣਾ ਤੇ ਜਿਹੜੇ ਬਾਕੀ ਜਿਨ੍ਹਾਂ ਦੇ ਵਹੀਕਲ ਚਲਾਨ ਕੀਤੇ ਆ, ਉਹਨਾਂ ਦੇ ਮੌਕੇ ਤੇ ਕੀਤੇ ਆ।
ਕੁਝ ਜਗ੍ਹਾ ਤੇ ਵੇਖਿਆ ਗਿਆ ਕਿ ਮੋਟਰਸਾਈਕਲਾਂ ਦੇ ਪਿੱਛੇ ਨੰਬਰ ਪਲੇਟ ਨਹੀਂ ਹੁੰਦੀ, ਅੱਗੇ ਵੀ ਨੰਬਰ ਪਲੇਟ ਨਹੀਂ ਹੁੰਦੀ, ਉਹ ਤੋਂ ਵੇਖਿਆ ਜਾਂਦਾ ਕਾਗਜ਼ ਨਹੀਂ ਹੁੰਦੇ, ਉਹਨਾਂ ਕੀ ਕੀਤਾ ਕਰ ਰਹੇ ਹੋ?
ਸਰ, ਜਿਨ੍ਹਾਂ ਦੇ ਨੰਬਰ ਪਲੇਟ ਨਹੀਂ ਹੁੰਦੀ, ਉਹਨਾਂ ਦਾ ਵੀ ਸਰ ਮੌਕੇ ਤੇ ਚਲਾਨ ਕੀਤੇ ਜਾਂਦੇ, ਜਾਂ ਫਿਰ ਉਹਨਾਂ ਨੂੰ ਕਹੀਦਾ ਹਾਈ ਸਿਕਿਉਰਿਟੀ ਨੰਬਰ ਪਲੇਟ ਲਗਾ ਲਓ, ਨਹੀਂ ਤਾਂ ਮੌਕੇ ਤੇ ਚਲਾਨ ਕੀਤਾ ਜਾਂਦਾ ਜੀ।
ਸੋ ਦੇਖ ਸਕਦੇ ਹੋ ਕਿ ਪਹਿਲ ਕਦਮੀ ਕਹਿ ਸਕਦੇ ਆ ਕਿ ਪੁਲਿਸ ਦੀ ਆ ਔਰ ਇਹਦੇ ਦੇ ਨਾਲ ਲੋਕ ਜਿਹੜੇ ਆ ਸੁਰੱਖਿਅਤ ਮਹਿਸੂਸ ਵੀ ਕਰਦੇ ਆ ਕਿ ਜਦੋਂ ਕੋਈ ਪੁਲਿਸ ਜਿਹੜੀ ਆ ਉਹ ਚੈਕਿੰਗ ਵਗੈਰਾ ਕਰਦੀ ਆ। ਕੈਮਰਾਮੈਨ ਸੋਨੀ ਦੇ ਨਾਲ ਸਰਵਨ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।